ਕੀ ਨਾ ਨਾ ਹੋਈ ਸੀਗੇ ਇਹਨਾਂ ਦੀ ਨੂੰ ਤੇ ਉਸਨੇ ਜਦੋਂ ਦੇਖਿਆ ਨਾ ਉਹ ਚਲੇ ਗਿਆ ਉਸ ਤੋਂ ਬਾਅਦ ਮੈਂ 2-3 ਦਿਨ ਲਗਾਤਾਰ ਦੇਖਿਆ ਇਸ ਨੂੰ ਉਸ ਤੋਂ ਬਾਅਦ ਨਹੀਂ ਦੇਖਿਆ ਅਸੀਂ ਕਹਿੰਦੇ ਵੀ ਰਹੇ ਕਿ ਇੱਥੇ ਬੋ ਆ ਰਹੀ ਹੈ ਬੋ ਆ ਰਹੀ ਹੈ ਬੋ ਆ ਰਹੀ ਹੈ ਪਰ ਕਿਸੇ ਕੋਈ ਲੈਵਲ ਨੇ ਸੁਭਾਉਸ ਨਹੀਂ ਦਿੱਤਾ ਅਸੀਂ ਵੀ ਚੁੱਪ ਕਰਕੇ ਬੈਠੇ ਕਦੋਂ ਦੀ ਗੱਲ ਹੈ ਜੀ ਇਹ ਇੱਕੋ ਟੂ ਟੂ ਨਹੀਂ 2 ਸਾਲ ਹੋ ਗਏ ਜੀ ਇਸ ਗੱਲ ਨੂੰ ਬੰਦਾ ਕੋਣ ਆ ਪਤਾ ਕੁਛ ਜੀ ਦੀ ਡਾਟੀ ਹੈ ਇਹ ਸੁਨੀਂਦਰ ਸੁਨੀਂਦਰ ਸ਼ਰਮਾ ਦੇ ਆ ਰਾਮ ਪੰਡਤ ਦਾ ਬੇਟਾ ਹੈ ਪਰਿਵਾਰ ਚ ਕੋਣ ਕੋਣ ਦੀ ਇਹਨਾਂ ਦੇ ਪਰਿਵਾਰ ਵਿੱਚ ਇਕੱਲਾ ਹੀ ਸੀਗਾ ਜੀ ਅੱਛਾ ਇਹ ਇਕੱਲਾ ਹੀ ਸੁਨੂ ਤੋ ਰਹਿੰਦਾ ਬਾਕੀ ਪਰਿਵਾਰ ਜਿਹੜੇ ਇਹਦੇ ਜਿਹੜੇ ਹੈਗੇ ਭਰਾ ਰਾਂਚੀ ਆ ਕੋਈ ਦਿੱਲੀ ਆ ਜੀ ਚੋਰੀਆ ਕੰਮ ਹੁੰਦਾ ਬਈ ਅੰਦਰ ਪੈਸੇ ਤਾਂ ਨਹੀਂ ਮਿਲਦੇ ਹੁਣ ਹੋਰ ਕੀ ਚੋਰੀ ਕਿੰਨੇ ਕ ਪੈਸੇ ਹੋਏ ਜੀ ਪੈਸੇ ਬਾਕੀ ਆ ਬੰਦ ਬੈਗ ਮਿਲੇ ਜੀ ਬੰਦ ਬੈਗ 5 500 ਦੇ ਵੀ ਆ ਪੂਰਾ ਬੈਗ ਭਰੇ ਹੋਇਆ ਪੂਰਾ ਬੈਗ ਭਰੇ ਹੋਇਆ ਐਡਾ ਛੋਟਾ ਬੈਗ ਅੰਦਰੀ ਕੇ ਆ ਲੈ ਆ ਸਾਰੀ ਪੁਰਾਣੀ ਗਰੰਟੀ ਕਿ ਨਵੀਂ ਗਰੰਟੀ ਸੀ ਜੀ ਆ ਜਿਹੜੀ ਨਵੀਂ ਆ ਆ ਦੇਖ ਲਓ ਤੁਸੀਂ ਉਹਨਾਂ ਕੋਲ ਜੀ ਹੋਰ ਕੜਾ এটা এম পিন্ধা এম পি ন ਕੀ ਦੋਟ ਮੇਰਾ ਸੁਨੀਤਾ ਜੀ ਮਾਰਨਿੰਗ ਸਵੇਰ ਦਾ ਟਾਈਮ ਹੈ ਮੇਰਾ 1206 ਹਾਊਸ ਨੰਬਰ ਹੈ اسی ਗਲੀਸ ਰਹਿੰਦੀ ਹਸੀ ਅਸੀਂ ਇਸ ਵਿੱਚ ਪੌਦੇ ਨੂੰ ਪਾਣੀ ਪਾ ਰਹੀ ਸੀ ਇਹ ਨਾਲ ਸਾਡੇ ਨਿਵਾਸੀ ਬੱਬਲੂ ਜੀ ਉਹਨਾਂ ਦੀ ਤਾਂ ਰਮਪਤਨੀ ਉਹਨਾਂ ਨੇ ਵੀ ਦੇਖਿਆ ਰੀਮਾ ਨੇ ਉਹ ਗੇਟ ਕੋਲ ਖੜੀ ਸੀ ਨਾ ਉੱਪਰ ਖੜੀ ਸੀ ਆ ਤੁਹਾਨੂੰ ਇਹ ਜਰਾ ਜਰਾ ਪੈ ਜੇ ਨਹੀਂ ਹਾਂਜੀ ਉੱਪਰੋਂ ਚੜਦੇ ਦੇਖਿਆ ਸੀ ਇਹ ਪਤਨਾਲੀ ਨੂੰ ਫੜ ਕੇ ਉੱਪਰ ਚੜਿਆ ਉੱਥੋਂ ਦੀ ਉੱਥੇ ਚੜ ਕੇ ਫਿਰ ਇੱਧਰ ਉਤਰਿਆ अच्छा जी हां फिर उधरनी मिनट ਜੀ ਸੀ ਕਿ ਕਬੂਤਰ ਵਾਲੇ ਆ ਉਹਨੇ ਉਹਨੂੰ ਉਹਨਾਂ ਭੈਂਜੀ ਨੂੰ ਦੇਖਿਆ ਵੀ ਉਹ ਕਹਦੇ ਕਬੂਤਰ ਵਾਲੇ ਆ ਫਿਰ ਜਾਣ ਕੇ ਸ਼ੂ ਸ਼ ਹੋ ਗਿਆ اچھا ਜੀ ਉਹਨੇ ਭਾਜੀ ਨੂੰ ਕੀ ਨਾਮ ਹੈ ਤੁਹਾਡਾ ਅਮਰਿੰਦਰ ਸਿੰਘ ਕੀ ਗੱਲ ਹੋਈ ਹੈ ਕਿਹੜਾ ਮੱਲਾ ਜੀ ਇਹ ਕੀ ਗੱਲ ਹੋਈ ਉਹਰੇ ਜੀ ਉਹਰੇ ਯਾਰ ਸ਼ਾਮ ਨੂੰ ਪਤਾ ਲੱਗਿਆ ਸੀਗਾ ਵੀ ਚੋਰ ਆ ਰਿਹਾ ਕੋਈ اچھا ਜੀ ਅਸੀਂ ਉੱਪਰ ਜਾ ਕੇ ਟੱਪ ਕੇ ਦੇਖਿਆ ਵੀ ਕੀ ਹੈਗਾ ਕੀ ਨਹੀਂ ਵਿੱਚ ਤੇ ਕੋਈ ਕਹਿੰਦਾ ਇੱਧਰ ਭੱਜ ਗਿਆ ਚੋਰ ਕੋਈ ਕਿਤੇ ਭੱਜ ਗਿਆ ਫਿਰ ਮੈਂ ਤੇ ਮੇਰਾ ਇੱਕ ਦੋਸਤ ਸੀਗਾ ਅਸੀਂ نیچے ਉਤਰੇ ਬਾਕੀ ਬੰਦੇ ਉੱਪਰ ਖੜੇ ਸੀਗੇ نیچے ਉਤਰ ਕੇ ਦੇਖਿਆ ਤਾਂ ਇੱਕ ਡੈੱਡ ਬੋਡੀ ਪਈ ਸੀ ਘਰ ਦੇ ਵਿੱਚ ہاں ਅੰਦਰ ਅੱਛਾ ਜੀ ਇੱਕਦਮ ਅਸੀਂ نیچے ਕੁਝ ਨਹੀਂ ਕਰਿਆ ਸੀ ਵਾਪਸ ਆ ਗਏ ਫਿਰ ਅਸੀਂ ਪੁਲਿਸ ਨੂੰ ਫੋਨ ਕਰਿਆ ਪੁਲਿਸ ਨੇ ਆਈ ਹੁਣ ਇਹਨਾਂ ਨੇ ਪੇਮੈਂਟ ਵੀ ਅੰਦਰ ਪੈਸੇ ਵੀ ਰਿਕਵਰ ਕਰੇ ਆ ਸਮਾਨ ਵੀ ਦੇਖਿਆ ਕੋਈ ਚੋਰੀ ਵਾਲਾ ਕੋਈ ਗੱਲ ਨਹੀਂ ਆਈ ਕੋਈ ਚੋਰ ਨਹੀਂ ਸੀਗਾ ਠੀਕ ਹੈ ਨਾ ਅੱਛਾ ਜੀ ਡੈੱਡ ਬੋਡੀ ਪਈ ਆਂ ਤਾਂ ਡੈੱਡ ਬੋਡੀ ਦੇ ਤੁਹਾਨੂੰ ਫੋਟੋ ਕਰਾ ਦੇ ਸਕਦੇ ਹੋ ਮਾਦਨਾ ਕੀ ਲੱਗਦਾ ਕਦੋਂ ਉਕਦੀ ਪਈ ਐ ਡੈਡ ਬੁਲੀ ਜੀ ਆ ਦੇਖੋ ਦੋ 30 ਸਾਲ ਹੋਗੇ ਬੋਲੋ ਦੋ 30 ਸਾਲ ਹੋਗੇ 2 ਸਾਲ ਤੋਂ ਉੱਪਰ ਹੋ ਗਏ ਬੰਦੇ ਦੇ ਭਜੀ ਕੀ ਮਾਮਲਾ ਹੈਗਾ ਸਾਰਾ ਥੋੜਾ ਦੱਸੋ ਕਿ ਇੱਥੇ ਵੈਰੀਫਾਈ ਕਰ ਰਹੇ ਵੈਰੀਫਾਈ ਕਰਕੇ ਬਦਲ ਬੁਦੀ ਤੇ ਕੀ ਹੈ ਕੋਣ ਅੰਦਰ ਕੀ ਲੱਭੇ ਅੱਜ ਕੁਛ ਨਹੀਂ ਕਿ ਕੰਗਾਲ ਬਹਿ ਪੁਰਾਣਾ ਕੋਈ ਕਾਫੀ ਪੁਰਾਣਾ ਲੱਗਦਾ ਦੋ 30 ਸਾਲ ਤੋਂ ਪਹਿਲਾਂ ਦਾ ਤੋਂ ਬਾਅਦ ਕਿ ਫਰੈਂਕਿਟੀ ਮੰਗਾਵਾਂਗੇ ਅੱਛਾ ਜੀ ਫਰੈਂਕਿਟੀ ਆ ਕੇ ਉਹਦਾ ਦੇਖੂ ਜੋ ਪਤਾ ਕਿ ਪਤਾ ਕਿਵੇਂ ਲੱਗਿਆ ਜੀ ਵੀ ਅੰਦਰ ਕੰਕਾਲ ਹੈ ਸਾਨੂੰ ਇੱਥੋਂ ਕੰਟਰੋਲ ਰੂਮ ਤੋਂ ਫੋਨ ਆਇਆ ਵੀ ਇੱਥੋਂ ਕਿਸੇ ਨੇ ਫੋਨ ਅਮਰਿੰਦਰ ਸਿੰਘ ਹਾਂਜੀ ਅਮਰਿੰਦਰ ਸਿੰਘ ਨੇ ਫੋਨ ਕੀਤਾ ਵੀ ਇੱਥੇ ਕੋਈ ਅੰਦਰ ਪਈ ਬੋਡੀ ਪਈ ਹੈ ਤੇ ਉਹਨਾਂ ਕਾਹਦੇ ਮੋਕੇ ਤੇ ਆਏ ਆ ਹੁਣ ਅਸੀਂ ਫਰੈਂਕੀ ਟੀਮ ਨੂੰ ਬੁਲਾਇਆ ਹੋਇਆ ਉਹ ਆ ਕੇ ਰਿਵੈਰੀਫਾਈ ਕਰਦੇ ਕੋਈ ਚੋਰੀ ਕਰਨ ਆਇਆ ਸੀ ਤਾਂ ਪਤਾ ਲੱਗਿਆ ਚੋਰੀ ਜਿਹੜਾ ਕੋਈ ਮਟਰ ਨਹੀਂ ਅੱਛਾ ਜੀ ਕੋਈ ਰਿਕਵਰੀ ਰਿਕਵਰੀ ਆ ਕੋਈ ਹੋਰ ਐਵੇਂ ਨਹੀਂ ਫਿਲਹਾਲ ਕੁਝ ਨਹੀਂ ਜੀ ਉਹ ਜੀ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਨ ਤੋਂ ਬਾਅਦ ਜੋ ਹੋਇਆ ਅਮਰਿੰਦਰ ਸਿੰਘ ਨੇ